ਸੁਖੀ ਵਸਣ। ਮਾਂ ਕਹਿੰਦੀ ਹੈ, ਸੁੱਖਾਂ ਸੁੱਖੇ ਮਾਵੜੀ ਪੁੱਤ ਨੂੰਹ ਦਾ ਮੇਲ ਅਲੋਈ। ਹੁਣ ਹੋਇਆ ਕੀ, ਮਾਂ ਤੇ ਸੋਚ ਦੀ ਕੀ ਸੀਗੀ, ਅੱਗੇ ਬੜੇ ਧਿਆਨ ਨਾਲ ਸੁਣਿਓ, ਬਸ ਥੋੜਾ ਜਿਹਾ ਟਾਈਮ ਆਪਣੇ ਕੋਲੇ, ਪੰਜ ਸੱਤ ਮਿੰਟ ਹੀ। ਨੂੰਹ ਨਿਤ ਕੰਤ ਕੁਮੰਤ ਦੇ, ਨੋ ਕਹਿੰਦੇ ਨੂੰਹ ਆ ਗਈ ਘਰੇ, ਕੰਤ ਕੰਤ ਪਤੀ, ਕੁਮੰਤ ਕਹਿੰਦੇ ਉਹਨੂੰ ਮੱਤ ਦਿੰਦੀ ਹੈ, ਪੁੱਠੀ ਪੁੱਠੀ ਮੱਤ ਦਿੰਦੀ ਹੈ। ਵੇਰੇ ਹੋਵਣ ਸੱਸ ਕੋਈ, ਹੁਣ ਪੁੱਠੀ ਮੱਤ ਦੇਤੀ, ਕਹਿੰਦੇ ਆ ਝਾਕਦੀ ਮੇਰੇ ਨਹੀਂ ਤਾਂ। ਉਹਨੇ ਸੁੱਖਾਂ ਸੁੱਖ ਕੇ ਲਿਆ, ਬੜੇ ਪਿਆਰ ਨਾਲ ਲਿਆ, ਕਹਿੰਦੇ ਸਾਹਮਣੇ ਹੋ ਹੋ ਕੇ ਦੇਖਦੀ ਐ ਤੇ ਮਾਂ ਦੇ ਨਾਲ ਨਾ ਝਗੜਨ ਲੱਗ ਪਏ। ਹੁਣ ਮੈਂ ਗੱਲ ਦੇਖੋ ਕਿੱਧਰ ਨੂੰ ਜਾਂਦੀ ਧਿਆਨ ਨਾਲ, ਜੋ ਮੈਂ ਪੰਕਤੀਆਂ ਬੋਲ ਰਿਹਾ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਣੀਆਂ, ਕੋਈ ਕਿਸੇ ਗੁਰਮੁਖ ਪਿਆਰੇ ਵਿਰਲੇ ਨੇ ਸੁਣਾਈਆਂ ਹੋਣਗੀਆਂ। ਗੱਲ ਦੇਖੋ ਕਿੱਧਰ ਜਾਂਦੀ ਹੈ ਧਿਆਨ ਨਾਲ। ਕਹਿੰਦੇ ਲੱਖ ਉਪਕਾਰ ਵਿਸਾਰ, ਲੱਖ ਉਪਕਾਰ ਵਿਸਾਰ ਕੇ ਪੁੱਤ ਕੁਪੁੱਤ ਚੱਕੀ ਉੱਠ ਝੋਈ। ਕਹਿੰਦੇ ਪਰਉਪਕਾਰ ਭੁੱਲ ਗਿਆ ਮਾਂ ਦੇ, ਕਹਿੰਦੇ ਚੱਕੀ ਝੋਲੀ ਹੁਣ ਲੜਾਈ ਦੀ, ਲੜੀ ਜਾਂਦਾ ਹੁਣ। ਖੂਹਾਂ 'ਚ ਜਾਲ ਪਾਏ, ਰਾਤਾਂ ਨੂੰ ਠੰਡੀਆਂ ਥਾਵਾਂ ਦੇ ਉੱਤੇ ਗਿੱਲੀਆਂ ਤੇ ਪਈ, ਬੜੇ ਖਿਆਲ ਰੱਖੇ, ਤੇ ਅੱਜ ਕਹਿੰਦੇ ਹੁਣ ਲੜੀ ਜਾਂਦਾ ਲੜੀ ਜਾਂਦਾ। ਫਿਰ ਪਤਾ ਕੀ ਹੋਇਆ? ਲੱਖ ਉਪਕਾਰ ਵਿਸਾਰ ਕੇ, ਕਹਿੰਦੇ ਪਰਉਪਕਾਰ ਵਿਸਾਰ ਦਿੱਤੇ ਮਾਂ ਦੇ, ਪੁੱਤ ਕਪੁੱਤ ਚੱਕੀ ਉੱਠ ਝੋਈ, ਕਹਿੰਦੇ ਪੁੱਤ ਤੋਂ ਕਪੁੱਤ ਹੋ ਗਿਆ। ਫਿਰ ਭਾਈ ਸਾਹਿਬ ਜੀ ਨੇ ਲਿਖਿਆ, ਹੋਵੇ ਸਰਵਨ ਵਿਰਲਾ ਕੋਈ, ਸਰਵਣ ਕਹਿੰਦੇ ਕੋਈ ਵਿਰਲਾ ਹੀ ਹੁੰਦਾ, ਹੋਵੇ ਸਰਵਨ ਵਿਰਲਾ ਕੋਈ। ਕਾਮਣ ਕਾਮਣ ਨਿਆਰੀਏ ਕੀ ਦੋ ਕਾਮਣ ਕੰਤ ਪਿਆਰੇ। ਐ ਕਾਮਣ ਹਾਰੀਏ, ਤੂੰ ਕੀ ਮੇਰੇ ਸਿਰ ਮੁੰਡੇ ਦੇ ਸਿਰ 'ਚ ਭੁੱਕ ਦਿੰਦਾ, ਉਹਨੂੰ ਤੂੰ ਆਪਣੇ ਪਿੱਛੇ ਲਾ ਲਿਆ, ਪਹਿਲਾਂ ਕਹਿੰਦੇ ਪਿੱਛੇ ਲਾ ਲਿਆ ਤੂੰ ਉਹਨੂੰ। ਜੰਮੈ ਸਾਈਂ ਵਿਸਾਰਿਆ, ਕਹਿੰਦੇ ਜਦੋਂ ਜੰਮਿਆ ਸੀਗਾ ਲਿਵ ਸੁੱਟਦੀ ਲੱਗੀ ਤਿਸਨਾ ਮਾਇਆ ਅਵਰ ਵਰਤਾਇਆ। ਕਹਿੰਦੇ ਜਦੋਂ ਜੰਮਿਆ ਸੀ ਕਹਿੰਦੇ ਰੱਬ ਨੂੰ ਭੁਲਾ ਦਿੱਤਾ। ਜੰਮੇ ਸਾਈਂ ਵਿਸਾਰਿਆ ਵਿਹਾਹਿਆ ਵਿਵਾਹਿਆ ਮਾਂ ਪਿਓ ਵਿਸਾਰੇ। ਕਹਿੰਦੇ ਜਦੋਂ ਵਿਆਹ ਗਿਆ ਉਦੋਂ ਮਾਂ ਪਿਓ ਵਿਸਾਰ ਦਿੱਤੇ।
ਸੁੱਖਾਂ ਸੁੱਖ ਵਿਆਹਿਆ, ਕਹਿੰਦੇ ਸੁੱਖਾਂ ਸੁੱਖ ਕੇ ਵਿਆਹਿਆ। ਤੇ ਸਾਡੇ ਵਰਗਿਆਂ ਕੋਲੇ ਮਾਂ ਜਾਂਦੀ ਹੈ, ਆਉਂਦੀ ਹੈ ਮਾਂ ਬਹੁਤ, ਬਾਬਾ ਜੀ ਅਰਦਾਸ ਕਰ ਦਿਓ ਮੇਰੇ ਇੱਕ ਪੋਤਾ ਹੋ ਜੇ। ਮਾਂ ਤਾਂ ਸੁੱਖ ਸੁੱਖੀ ਜਾਂਦੀ ਹੈ। ਸੁੱਖਾਂ ਸੁੱਖ ਵਿਆਹਿਆ ਸੌਣ ਸੰਜੋਗ ਵਿਚਾਰ ਵਿਚਾਰੇ। ਕਹਿੰਦੇ ਬੜੇ ਸੰਜੋਗ ਵਿਚਾਰ ਵਿਚਾਰ ਕੇ ਯਾਰ ਦਿਨ ਮਾੜਾ ਤਾਂ ਨਹੀਂ ਕਿਤੇ ਮੈਂ ਆਪਦੇ ਮੁੰਡੇ ਦਾ ਵਿਆਹ ਕਰ ਦਿਆਂ, ਤੇ ਨਤੀਜਾ ਕੀ ਨਿਕਲਿਆ? ਪੁੱਤ ਨੂੰਹੇ ਦਾ ਮੇਲ ਵੇਖ ਅੰਗ ਨਾ ਮਾਵਣ ਮਾਂ ਪਿਓ ਵਾਰੇ। ਪੁੱਤ ਨੂੰਹ ਹੈ, ਕਹਿੰਦੇ ਪੁੱਤ ਤੇ ਨੂੰਹ ਦਾ ਮੇਲ ਵੇਖ, ਕਹਿੰਦੇ ਉਹਨਾਂ ਦਾ ਮੇਲ ਵੇਖ ਕੇ ਮਾਂ ਮਾਂ ਪਿਓ, ਪੁੱਤ ਨੂੰਹੇ ਦਾ ਮੇਲ ਵੇਖ ਅੰਗ ਨਾ ਮਾਵਣ ਮਾਂ ਪਿਓ ਵਾਰੇ। ਕਹਿੰਦੇ ਫੁੱਲੇ ਨਹੀਂ ਸਮਾਉਂਦੇ ਮਾਂ ਪਿਓ ਤਾਂ ਪੁੱਤ ਨੂੰਹ ਦਾ ਮੇਲ ਦੇਖ ਕੇ ਸਾਨੂੰ ਹੁਣ ਰੋਟੀ ਦੇਣਗੇ। ਨੌ ਨਿਤ ਮੰਤ ਕਮੰਤ ਦੇ ਮਾਂ ਪਿਓ ਛੱਡ ਵੱਡੇ ਹਤਿਆਰੇ। ਕਹਿੰਦੇ ਛੱਡ ਦੇ ਦਾ ਹਥਿਆਰੇ ਆ ਤੇਰੇ ਮਾਂ ਪਿਓ ਤਾਂ, ਛੱਡ ਦੇ ਇਹਨਾਂ ਨੂੰ। ਵੱਖ ਹੋਵੇ ਪੁੱਤ, ਵੱਖ ਹੋਵੇ ਪੁੱਤ ਰੰਨ ਲੈ ਮਾਂ ਪਿਓ ਦੇ ਉਪਾ ਉਪਕਾਰ ਵਿਸਾਰੇ। ਕਹਿੰਦੇ ਆਪਣੇ ਘਰ ਵਾਲੀ ਨੂੰ ਲੈ ਕੇ ਹੋ ਗਿਆ ਅੱਡ, ਤੇ ਜਿਹੜੀ ਮਾਂ ਨੇ ਖੂਹਾਂ 'ਚ ਜਾਲ ਪਾਇਆ ਸੀ ਉਹ ਰੋਂਦੀ ਫਿਰਦੀ ਹੈ। ਲੋਕਾਚਾਰ ਹੋਏ ਵੱਡੇ ਕੁਚਾਰੇ। ਕਹਿੰਦੇ ਲੋਕ ਲੱਜਿਆ ਨਹੀਂ ਸੀ। ਕਹਿੰਦੇ ਕੋਈ ਵਿਰਲਾ ਹੀ ਆ। ਭਾਈ ਗੁਰਦਾਸ ਸਾਹਿਬ ਨੇ ਦੱਸਿਆ, ਕਹਿੰਦੇ ਕੋਈ ਵਿਰਲਾ ਹੋਵੇ ਸਰਵਣ ਵਿਰਲਾ ਕੋਈ, ਕੋਈ ਵਿਰਲਾ ਸਰਵਣ ਹੋਏ, ਕੋਈ ਵਿਰਲਾ ਸਰਵਣ ਹੋਏ, ਵਿਰਲਾ ਸਰਵਣ ਹੋਏ, ਵਿਰਲਾ ਸਰਵਣ ਹੋਏ। ਸਰਵਣ ਪੁੱਤਰ ਵਿਰਲਾ ਹੀ ਆ ਮਹਾਰਾਜ ਕਹਿੰਦੇ। ਭਾਈ ਸਾਹਿਬ ਜੀ ਕਹਿੰਦੇ ਕੋਈ ਵਿਰਲਾ ਸਰਵਣ ਪੁੱਤਰ ਹੈ ਜਿਹੜਾ ਆਪਣੇ ਮਾਪਿਆਂ ਨੂੰ ਸਾਂਭਦਾ। ਇਸ ਕਰਕੇ ਮੈਂ ਬੇਨਤੀ ਕਰਦਾ ਮੇਰੀਆਂ ਭੈਣਾਂ ਨੂੰ, ਬੜੀਆਂ ਸਿਆਣੀਆਂ ਬੈਠੀਆਂ ਹੋ, ਆਪਣੇ ਨੂੰਹ ਸੱਸ ਦੀ ਰਿਸ਼ਤਾ ਜਿਹੜਾ ਬੜਾ ਪਿਆਰਾ ਹੈ। ਦੋ ਰੋਟੀਆਂ ਖਾਣੀਆਂ ਵਿਚਾਰੀਆਂ ਨੇ, ਆਪਣੀਆਂ ਮਾਵਾਂ ਨੂੰ ਸਾਂਭ ਲਿਆ ਕਰੋ। ਮੇਰੇ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਜਦੋਂ ਤੁਰ ਜਾਂਦੇ ਆ ਮਿੱਤਰੋ ਉਦੋਂ ਪਤਾ ਲੱਗਦਾ।
ਉਦੋਂ ਪਤਾ ਲੱਗਦਾ ਆਪਣੇ ਪੋਤਿਆਂ ਨੂੰ ਦਸ ਵਾਰੀ ਕਹਿੰਦੀ ਆਇਆ ਨਹੀਂ, ਫੋਨ ਕਰ, ਆਪ ਕਹਿ ਕਹਿ ਕੇ। ਇਸ ਕਰਕੇ ਸਰਵਣ ਬਣੀਏ। ਜਿਹੜਾ ਸਰਵਣ ਸੀ ਨਾ, ਮੈਂ ਤੁਹਾਨੂੰ ਕਹਿ ਦੇਵਾਂ, ਯਾਦ ਆ ਗਈ ਮੇਰੇ ਸਾਖੀ, ਦੋ ਮਿੰਟਾਂ ਦੇ ਵਿੱਚ ਸਮਾਪਤੀ ਆਪਾਂ ਕਰ ਲੈਣੀ, ਸੰਗਤ ਆ ਰਹੀ ਹੈ। ਕਹਿੰਦੇ ਜਿਹੜਾ ਸਰਵਣ ਸੀਗਾ, ਤੁਹਾਨੂੰ ਪਤਾ ਉਹਨਾਂ ਦੇ ਮਾਪੇ ਜਿਹੜੇ ਅੰਧੇ ਆ, ਮਾਂ ਵੀ ਅੰਧੀ ਆ, ਪਿਤਾ ਵੀ ਅੰਧਾ, ਪਰ ਰਾਮ ਜੀ ਦੇ ਭਗਤ ਹੈ, ਬੜੀ ਭਗਤੀ ਕਰਦੇ ਆ। ਗੁਰਮੁਖ ਪਿਆਰਿਓ, ਸਰਵਣ ਜੀ ਵਿਆਹੇ ਸੀਗੇ। ਕੀ ਹੋਇਆ? ਹੁਣ ਜ਼ਿੰਮੇਵਾਰੀ ਹੈ ਜਿਹੜੀ ਸਰਵਣ ਜੀ ਦੇ ਕੋਲ ਹੈ। ਸਰਵਣ ਜੀ ਦੇ ਕੋਲ ਜ਼ਿੰਮੇਵਾਰੀ। ਇੱਕ ਦਿਨ ਕਹਿਣ ਲੱਗੇ, ਪਿਤਾ ਜੀ, ਐ ਮੇਰੀ ਪਿਆਰੀ ਮਾਂ, ਤੁਹਾਨੂੰ ਕੋਈ ਤਕਲੀਫ ਤਾਂ ਨਹੀਂ? ਮੈਂ ਹੁਣ ਘਰ ਦਾ ਜ਼ਿੰਮੇਵਾਰ ਹਾਂ, ਮੇਰੇ ਤੋਂ ਤੁਸੀਂ ਖੁਸ਼ ਹੈ? ਤੇ ਬੜੇ ਰਮਜ ਵਿੱਚ ਉਹਨਾਂ ਨੇ ਬਚਨ ਕਿਹਾ, ਕਹਿੰਦੇ ਹਾਂ ਪੁੱਤ ਖੁਸ਼ ਹਾਂ। ਕਹਿੰਦੇ ਜਿਵੇਂ ਕੂਹਣੀ ਤੇ ਸੱਟ ਵੱਜੀ ਹੋਵੇ ਇੰਨਾ ਖੁਸ਼ ਹਾਂ ਮੈਂ, ਆਖੋ ਸਤਿਨਾਮ। ਹੁਣ ਦੇਖੋ ਕੂਹਣੀ ਤੇ ਸੱਟ ਵੱਜੇ ਤੇ ਕਿੰਨੀ ਤਕਲੀਫ ਆ। ਉਦੋਂ ਸਮਝ ਵਿੱਚ ਨਾ ਗੱਲ ਪਈ। ਥੋੜਾ ਜਿਹਾ ਸਮਾਂ ਬੀਤ ਗਿਆ। ਇੱਕ ਦਿਨ ਸਰਵਣ ਭਗਤ ਦੇ ਐ ਕੂਹਣੀ ਦੇ ਉੱਤੇ ਸੱਟ ਵੱਜੀ। ਤੁਹਾਨੂੰ ਪਤਾ ਕੂਹਣੀ ਐ ਵੱਜੇ, ਆ ਜੋੜ ਦੇ ਉੱਤੇ ਸੱਟ ਵੱਜੇ ਕਿੰਨੀ ਤਕਲੀਫ ਹੁੰਦੀ ਹੈ। ਐ ਨੀਵੀਂ ਪਾ ਕੇ ਬੈਠਾ, ਕਹਿੰਦੇ ਅੱਜ ਤਾਂ ਮੇਰਾ ਰੋਮ ਰੋਮ ਦੁਖਦਾ। ਆਖੋ ਸਤਿਨਾਮ। ਰੋਮ ਰੋਮ ਦੁਖੀ ਹੈ। ਯਾਦ ਆ ਗਈ ਗੱਲ, ਪਿਤਾ ਜੀ ਨੇ ਕਿਹਾ ਸੀਗਾ ਵੀ ਇੰਨਾ ਕੁ ਸੁਖੀ ਹੈ ਮੈਂ, ਤੇਰੇ ਤੋਂ ਖੁਸ਼ ਹਾਂ, ਜਿਵੇਂ ਕੂਹਣੀ ਉੱਤੇ ਸੱਟ ਵੱਜੀ ਹੋਵੇ। ਇਹਦਾ ਅਰਥ ਹੈ ਸਰਵਣ ਜੀ ਕਹਿੰਦੇ ਮੇਰੇ ਮਾਪੇ ਮੇਰੇ ਤੋਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ। ਹੁਣ ਗਿਆ ਗੁਰਮੁਖ ਪਿਆਰਿਓ, ਐ ਜਾ ਕੇ ਮੱਥਾ ਟੇਕਿਆ ਆਪਣੇ ਮਾਪਿਆਂ ਨੂੰ, ਰੋਂਦਾ, ਐ ਮਹਾਰਾਜ, ਐ ਪਿਤਾ ਜੀ, ਐ ਮੇਰੇ ਮੇਰੇ ਪਿਆਰੇ ਪਿਤਾ ਜੀ, ਮੇਰੀ ਪਿਆਰੀ ਮਾਤਾ ਜੀ, ਮੈਨੂੰ ਦੱਸੋ ਤੁਹਾਨੂੰ ਕੀ ਤਕਲੀਫ, ਅੱਜ ਮੈਨੂੰ ਸਮਝ ਆਈ ਹੈ। ਫਿਰ ਉਹ ਕਹਿਣ ਲੱਗੇ, ਪੁੱਤਰਾ ਜਦੋਂ ਤੂੰ ਬਾਹਰ ਚਲਿਆ ਜਾਣਾ, ਤੇਰੇ ਘਰ ਵਾਲੀ ਹੈ ਜਿਹੜੀ, ਕਹਿੰਦੇ ਸਾਨੂੰ ਚੰਗਾ ਨਹੀਂ ਸਮਝਦੀ। ਉਹਨਾਂ ਨੇ ਦੱਸਿਆ ਚੰਗਾ ਨਹੀਂ ਸਮਝਦੀ, ਕਹਿੰਦੇ ਸਾਨੂੰ ਤਾਂ ਸੁੱਕੀਆਂ ਰੋਟੀਆਂ ਦੇ ਦਿੰਦੀ, ਸਾਡੇ ਦੰਦ ਨਹੀਂ ਖਾਧਾ ਨਹੀਂ ਜਾਂਦਾ, ਕਹਿੰਦੇ ਇੱਥੇ ਬੜੇ ਦੁਖੀ ਨੇ। ਕਹਿੰਦੇ ਐ ਕਰ ਤੂੰ, ਬੜੇ ਦੁਖੀ ਹੋ ਕੇ ਬੋਲੇ। ਉਹ ਕਹਿੰਦਾ ਇੱਕ ਤੀਰ ਆਪਦੀ ਮਾਂ ਦੇ ਮਾਰ ਦੇ, ਇੱਕ ਮੇਰੇ ਮਾਰ ਦੇ, ਆਖੋ ਸਤਿਨਾਮ। ਹੁਣ ਦੇਖੋ ਕਿੰਨੇ ਦੁਖੀ ਹੋਣੇ। ਇੱਕ ਤੀਰ ਆਪਦੀ ਮਾਂ ਦੇ ਮਾਰ ਦੇ, ਇੱਕ ਪੁੱਤਰਾ ਮੇਰੇ ਮਾਰ ਦੇ। ਅਸੀਂ ਤੇ ਬੜੇ ਚਾਵਾਂ ਦੇ ਨਾਲ ਤੁਹਾਡਾ ਵਿਆਹ ਕਰਿਆ ਸੀਗਾ ਕਿ ਸਾਨੂੰ ਰੋਟੀ ਮਿਲੂਗੀ, ਸਾਫ਼ ਕੱਪੜੇ ਮਿਲਣਗੇ, ਅਸੀਂ ਰਾਮ ਜੀ ਦੇ ਭਗਤ ਹਾਂ। ਉਹ ਕਹਿੰਦੇ ਮੈਂ ਤਾਂ ਰਾਮ ਜੀ ਨੂੰ ਵੀ ਬੇਨਤੀ ਕੀਤੀ ਹੈ, ਵੀ ਮੇਰੀ ਮੌਤ ਹੀ ਹੋ ਜੇ। ਕਹਿੰਦੇ ਉਹ ਵੀ ਮੇਰੇ ਨਾਲ ਨਾਰਾਜ਼ ਹੈ, ਤੂੰ ਵੀ ਨਾਰਾਜ਼ ਹੈ, ਤੂੰ ਵੀ ਤੀਰ ਮਾਰ ਦੇ ਮੇਰੇ। ਗੁਰਮੁਖ ਪਿਆਰੇ ਬੜਾ ਰੋਇਆ, ਕਹਿੰਦਾ ਪਿਤਾ ਜੀ ਅੱਜ ਤੋਂ ਬਾਅਦ ਮੈਂ ਤੁਹਾਡੀ ਬਹੁਤ ਸੇਵਾ ਕਰੂੰਗਾ। ਫਿਰ ਤੁਹਾਨੂੰ ਪਤਾ ਉਹਨੇ ਮਹਿੰਗੀ ਬਣਾਈ ਸੀਗੀ ਤੇ ਦੋਵੇਂ ਪਾਸੇ ਆਪਣੇ ਮਾਪਿਆਂ ਨੂੰ ਮੈਂ ਚੱਕੀ ਫਿਰਦਾ ਸੀਗਾ, ਚੱਕੀ ਫਿਰਦਾ। ਫਿਰ ਗੁਰਮੁਖ ਪਿਆਰੇ ਜੰਗਲਾਂ ਵਿੱਚ ਚਲੇ ਜਾਂਦੇ। ਆਓ ਆਪਾਂ ਇੱਥੇ ਸਮਾਪਤੀ ਕਰਦੇ, ਮੈਂ ਦੋ ਮਿੰਟ ਕਹਿ ਕੇ ਉੱਥੇ ਪਾਣੀ ਲੈਣ ਵਾਸਤੇ ਚਲੇ ਜਾਂਦੇ ਆ। ਹੁਣ ਮਾਪਿਆਂ ਨੂੰ ਇੰਨਾ ਪਿਆਰ ਕਰਦਾ, ਹਰ ਵਕਤ ਨਾਲ ਰਹਿੰਦਾ, ਹਰ ਵਕਤ ਨਾਲ ਰਹਿੰਦਾ, ਹਰ ਵਕਤ ਜਿੰਨੀ ਜੋਗਾ ਹੈ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ। ਮਾਤਾ ਔਰ ਪਿਤਾ ਬੜੇ ਖੁਸ਼ ਹੈ ਗੁਰਮੁਖ ਪਿਆਰਿਓ। ਤਾਂ ਹੀ ਭਾਈ ਗੁਰਦਾਸ ਜੀ ਨੇ ਲਿਖਿਆ, ਕੋਈ ਸਰਵਣ ਵਿਰਲਾ।